ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਸੂਟ ਨਾ ਹੈਗੇ ਨੇ ਵਿੱਚ ਦੁਪੱਟਿਆਂ ਨਾਲ ਵੀ ਨੇ, ਵਿੱਚ ਬਿਨਾਂ ਦੁਪੱਟੇ ਤੋਂ ਵੀ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਜਿਨ੍ਹਾਂ ਨੇ ਅਜੇ ਤੱਕ YouTube channel ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਹਰ ਇੱਕ ਕੋਲੇ ਆਪਣੇ ਸੂਟਾਂ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਾ ਸਕੇ। ਹਰ ਇੱਕ ਵੀਡੀਓ ਦੇ ਵਿੱਚ ਆਪਣੇ ਹਰ ਇੱਕ ਸੂਟ ਦੇ ਬਾਰੇ, ਕਾਟਨ ਫੈਬਰਿਕ ਬਾਰੇ, ਜੋ ਵੀ ਫੈਬਰਿਕ ਹੁੰਦੀ ਹੈ ਆਪਣਾ ਦੱਸਿਆ ਹੀ ਹੁੰਦਾ ਜੀ, ਹਰ ਇੱਕ ਸੂਟ ਦਾ ਪ੍ਰਾਈਸ ਦੱਸਿਆ ਹੁੰਦਾ ਜੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ ਲੀਲਨ ਕਾਟਨ ਦੇ ਵਿੱਚ ਹੈ ਤੇ ਆਪਾਂ ਤੁਹਾਨੂੰ ਪਿਕ ਬਾਅਦ ਦੇ ਵਿੱਚ ਦਿਖਾਉਂਦੇ ਹਾਂ। ਇਹਦਾ ਇਸ ਤਰ੍ਹਾਂ ਸਕਾਈ ਬਲੂ ਕਲਰ ਹੈ। ਇਹਦੇ ਤੁਹਾਨੂੰ ਉਹ ਪ੍ਰਿੰਟ ਸੂਟ ਹੈ, ਨਾਲ ਇਹਦਾ ਡਿਜ਼ਾਈਨ ਬਣਿਆ ਹੋਇਆ ਜੀ। ਦੇਖੋ ਦੇਖੋ ਜੀ, ਇਸ ਤਰ੍ਹਾਂ ਇਹਦਾ ਪ੍ਰਿੰਟ ਸੂਟ ਹੈ। ਇਹ ਲੀਲਨ ਟਿਸਟਾ ਦੀ ਲੀਲਨ ਟਿਸਟਾ ਕਾਟਨ ਦਾ ਸੂਟ ਹੈ ਇਹ। ਦੇਖੋ, ਇਸ ਤਰ੍ਹਾਂ ਇਹਦੇ ਡਿਜ਼ਾਈਨ ਬਣਿਆ ਹੋਇਆ ਜੀ। ਕਾਟਨ ਦੀ ਲੇਸ ਲਾ ਕੇ ਇਹ ਇਸ ਤਰ੍ਹਾਂ ਨੈਟ ਵਾਲੀ ਲੇਸ ਵਿੱਚ ਫਿਕਸ ਕੀਤੀ ਹੋਈ ਹੈ, ਉੱਪਰ ਨਹੀਂ ਧਰੀ ਹੋਈ, ਇਸ ਤਰ੍ਹਾਂ ਘੇਰ ਦੇ ਉੱਪਰ ਕੀਤਾ ਹੋਇਆ। ਇਹ ਸਾਈਡ ਤੇ ਰੱਖੀ ਹੋਈ ਹੈ ਜੀ ਬਾਂਹ ਦੇ ਲਈ। ਇਹਦੇ ਤੁਹਾਨੂੰ ਸਲਵਾਰ ਤੇ ਵੀ ਸੇਮ ਡਿਜ਼ਾਈਨ ਮਿਲੂਗਾ ਜੀ। ਦੇਖੋ, ਉਹਦਾ ਚਾਹੇ ਤੁਸੀਂ ਪਲਾਜੋ ਬਣਾ ਸਕਦੇ ਹੋ, ਉਹਦਾ ਪਲਾਜੋ ਵੀ ਬਣਵਾ ਸਕਦੇ ਹੋ ਜੀ, ਸਟ੍ਰੇਟ ਸਲਵਾਰ ਵੀ ਬਣਵਾ ਸਕਦੇ ਹੋ। ਦੇਖੋ, ਇਸ ਤਰ੍ਹਾਂ ਇਹਦੇ ਨਾਲ ਪਲੇਨ ਰੱਖੀ ਹੋਈ ਹੈ ਜੀ ਸਲਵਾਰ। ਇਹ ਕੰਮ ਮਿਲੂਗਾ ਤੁਹਾਨੂੰ ਸਲਵਾਰ ਦੇ ਉੱਪਰ, ਨੈਟ ਵਾਲੀ ਜਾਲੀ ਲਾ ਕੇ ਡਿਜ਼ਾਈਨ ਬਣਾਇਆ ਹੋਇਆ ਜੀ ਤੇ ਨਾਲੇ ਸੂਟ ਨਾਲ ਦੀ ਇਹਦੇ ਉੱਪਰ ਪੱਟੀ ਲੱਗੀ ਹੋਈ ਹੈ। ਦੇਖੋ ਜੀ, ਸੇਮ ਫੈਬਰਿਕ ਤੁਹਾਨੂੰ ਸਲਵਾਰ ਵੀ ਬਟਰ ਟਿਸਟਾ ਕਾਟਨ ਦੀ ਇਹ ਸਲਵਾਰ ਮਿਲੂਗੀ ਜੀ ਤੁਹਾਨੂੰ, ਲੀਲਨ ਕਾਟਨ ਦਾ ਸੂਟ ਮਿਲੂਗਾ। ਦੇਖੋ, ਮੈਂ ਤੁਹਾਨੂੰ ਫੋਟੋ ਤੇ ਦਿਖਾਉਣੀ ਹੈ ਜੀ। ਇਹਦੇ ਨਾਲ ਹੈਗਾ ਦੁਪੱਟਾ ਇਸ ਤਰ੍ਹਾਂ ਦਾ। ਦੇਖੋ, ਬਹੁਤ ਵਧੀਆ ਦੁਪੱਟੇ ਦੇ ਤੁਹਾਨੂੰ ਆਲੇ ਦੁਆਲੇ ਕੱਟ ਵਰਕ ਮਿਲੂਗਾ ਤੇ ਸਾਈਡਾਂ ਤੇ ਇਸ ਤਰ੍ਹਾਂ ਫਲਾਵਰ ਲੱਗੇ ਹੋਣਗੇ। ਇਸ ਤਰ੍ਹਾਂ ਪ੍ਰਿੰਟਡ ਦੁਪੱਟਾ ਇਹਦੇ ਨਾਲ। ਇਹ ਵੀ ਦੁਪੱਟਾ ਵੀ ਤੁਹਾਨੂੰ ਲੀਲਨ ਦੇ ਵਿੱਚ ਮਿਲੂਗਾ ਜੀ। ਵਧੀਆ ਢਾਈ ਮੀਟਰ ਦਾ ਦੁਪੱਟੇ ਦੇ ਵਿੱਚ ਵੀ ਵਰਕ ਮਿਲੂਗਾ। ਦੇਖੋ ਇਸ ਤਰ੍ਹਾਂ ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ, ਦੇਖੋ, ਜੇ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਲੀਲਨ ਕਾਟਨ ਦੇ ਵਿੱਚ ਸੂਟ ਹੈ ਇਹ। ਮੈਂ ਤੁਹਾਨੂੰ ਪਿੱਕ ਤੇ ਬਣਿਆ ਹੋਇਆ ਦਿਖਾ ਦਿੰਦੇ ਆ, ਕਿੰਨਾ ਵਧੀਆ ਗਰਲਸ ਲੁੱਕ ਸੂਟ ਬਣੂਗਾ। ਦੇਖੋ, ਐਦਾਂ ਦਾ ਸੂਟ ਹੈ ਜਿਹੜਾ ਇਹ ਬਣ ਕੇ ਰੈਡੀ ਹੋ ਜਾਊਗਾ। ਕੋਈ ਤੁਹਾਨੂੰ ਦੁਪੱਟੇ ਦੀ ਲੋੜ ਨਹੀਂ ਇਹਦੇ ਨਾਲ, ਕੋਈ ਵੀ ਤੁਹਾਨੂੰ ਇਹਦੇ ਉੱਤੇ ਕੋਈ ਡਿਜ਼ਾਈਨ ਬਣਾਉਣ ਦੀ ਲੋੜ ਨਹੀਂ ਐਕਸਟਰਾ ਹਨਾ, ਟੇਲਰ ਨੂੰ ਲੈਸ ਦੇ ਪੈਸੇ ਦੇਣ ਦੀ ਲੋੜ ਨਹੀਂ ਹੈਗੀ। ਸਾਰਾ ਸੂਟ ਹੈ ਜਿਹੜਾ ਇਹ ਰੈਡੀ ਬਣਿਆ ਹੋਇਆ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਅਠਾਈ ਸੌ ਰੁਪਏ ਵਿਦ ਦੁਪੱਟਾ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਹੋਣਗੇ। ਜੇ ਤੁਹਾਨੂੰ ਇਹ ਕਲਰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਕੋਈ ਹੋਰ ਕਲਰ ਲੈਣਾ ਜੀ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਇੱਕ ਆਪਣੇ ਕੋਲੇ ਟਿਸਟਾ ਕਾਟਨ ਦੇ ਵਿੱਚ ਜੀ ਕੋਟੇ ਡੋਰੀਏ ਦੇ ਦੁਪੱਟੇ ਨਾਲ ਪ੍ਰਿੰਟਡ ਸੂਟ ਆਏ ਨੇ। ਮੇਰੀ ਨਾ ਤੁਹਾਨੂੰ ਪਤਾ ਹੈ, ਵੀਡੀਓ ਦੇ ਵਿੱਚ ਦੱਸਿਆ ਹੋਇਆ ਹੋਇਆ ਤੁਹਾਨੂੰ ਮੈਂ।
ਲੱਤ ਦੀ ਪ੍ਰੋਬਲਮ ਕਰਕੇ ਮੈਂ ਬਾਜ਼ਾਰ ਨਹੀਂ ਜਾ ਸਕਦੀ। ਆਪਣੇ ਕੋਲੇ ਫੈਬਰਿਕ ਤੁਹਾਨੂੰ ਚਾਹੇ ਤੁਸੀਂ ਮੇਰੇ ਤੋਂ ਪਿੱਕਾਂ ਲੈ ਕੇ ਸੂਟ ਲੈ ਲਓ ਜੀ, ਚਾਹੇ ਤੁਸੀਂ ਵੀਡੀਓ ਦੇ ਵਿੱਚੋਂ ਦੇਖ ਕੇ ਲੈ ਲਓ, ਫੈਬਰਿਕ ਨਹੀਂ ਤੁਹਾਨੂੰ ਮਾੜਾ ਮਿਲੂਗਾ। ਮੈਂ ਆਪਦੀ ਜ਼ਿੰਮੇਵਾਰੀ ਤੇ ਸੂਟ ਆ ਜਿਹੜੇ ਤੁਹਾਨੂੰ ਦੇਵਾਂਗੀ। ਤੁਸੀਂ ਇਹ ਨਾ ਸਮਝੋ ਵੀ ਹੁਣ ਇਹਨਾਂ ਨੂੰ ਲੱਤ ਪੇਨ ਆ ਵੀ ਸੂਟ ਨਹੀਂ ਪਹੁੰਚਾ ਸਕਦੇ ਸਾਡੇ ਤੱਕ, ਤੇ ਮੈਂ ਘਰੇ ਬੈਠੀ ਬੈਠੀ ਨਾਲ ਨਾਲ ਆਪਣਾ ਕੰਮ ਚੱਲੂਗਾ ਜੀ ਸੂਟਾਂ ਦਾ, ਨਾਲ ਨਾਲ ਆਪਣੀ ਰੈਸਟ ਹੈ। ਜੇ ਤੁਸੀਂ ਸੂਟ ਲੈਣਾ, ਉਹ ਪ੍ਰਿੰਟਡ ਦੁਪੱਟੇ ਨੇ ਜੀ, ਉਹਨਾਂ ਦੇ ਵਿੱਚ ਕਲਰ ਬਹੁਤ ਨੇ। ਜੇ ਇਹਦੇ ਵਿੱਚ ਕਲਰ ਲੈਣੇ ਨੇ ਤੁਸੀਂ ਤਾਂ ਉਹ ਵੀ ਲੈ ਸਕਦੇ ਹੋ, ਜੇ ਉਵੇਂ ਦੇ ਸੂਟ ਲੈਣੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਦੇਖੋ ਜੀ, ਇੱਕ ਸੂਟ ਆ ਗਿਆ ਆਪਣੇ ਕੋਲ, ਇਹ ਵੀ ਵਧੀਆ ਪਿਓਰ ਕਾਟਨ ਦੇ ਵਿੱਚ, ਇਹ ਘੱਟ ਪ੍ਰਾਈਸ ਵਾਲੇ ਨੇ। ਦੇਖੋ ਦੇਖੋ ਜੀ, ਇਹ ਇਸ ਤਰ੍ਹਾਂ ਪਿਓਰ ਕਾਟਨ ਦੇ ਪ੍ਰਿੰਟ ਸੂਟ ਨੇ। ਇਹਦੇ ਨਾਲ ਤੁਹਾਨੂੰ ਨੇ ਇਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਦੁਪੱਟਾ ਮਿਲੂਗਾ ਪ੍ਰਿੰਟਡ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਆਪਾਂ ਪਰਸੋਂ ਵਾਲੀ ਵੀਡੀਓ ਦੇ ਵਿੱਚ ਵੀ ਸੂਟ ਪਾਏ ਹੋਏ ਨੇ ਜੀ, ਇਹਨਾਂ ਦੇ ਕਲਰ ਹੈਗੇ ਨੇ ਜੋ ਵੀ, ਇਹਦੇ ਵਿੱਚ ਡਾਰਕ ਕਲਰ ਵੀ ਨੇ, ਲਾਈਟ ਕਲਰ ਵੀ ਨੇ, ਪਰ ਮੈਨੂੰ ਉਦੋਂ ਇਸ ਟਾਈਮ ਇਹ ਕਲਰ ਸੋਹਣੇ ਲੱਗੇ, ਇਸ ਕਰਕੇ ਮੈਂ ਤਾਂ ਇਹ ਲੈ ਆਈ। ਬਾਕੀ ਤੁਹਾਡੀ ਚੋਇਸ ਆ, ਤੁਸੀਂ ਮੇਰੇ ਤੋਂ ਇਹ ਸੂਟਾਂ ਦੀਆਂ ਪਿੱਕਾਂ ਮੰਗਵਾ ਸਕਦੇ ਹੋ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ ਤਿੰਨ, ਇਸ ਟਾਈਮ ਆਪਣੇ ਕੋਲ ਅਵੇਲੇਬਲ ਨੇ। ਜੇ ਕਿਸੇ ਹਨਾ ਵੀ ਇਹ ਥੋੜ੍ਹੇ ਜਿਹੇ ਲਾਈਟ ਕਲਰ ਨੇ, ਜੇ ਤੁਸੀਂ ਡਾਰਕ ਲੈਣੇ ਨੇ ਤਾਂ ਤੁਸੀਂ ਡਾਰਕ ਵੀ ਲੈ ਸਕਦੇ ਹੋ। ਦੇਖੋ, ਇਹਦੇ ਨਾਲ ਤੁਹਾਨੂੰ ਦੁਪੱਟੇ ਮਿਲਣਗੇ ਪ੍ਰਿੰਟਡ ਜੀ। ਇਹ ਸੂਟ ਦਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ, cream off cream colour off white ਦੇ ਵਿੱਚ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਦੀ ਇਹਦੇ ਨਾਲ ਪ੍ਰਿੰਟਡ ਦੁਪੱਟਾ ਹੈਗਾ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਤਿੰਨ ਕਲਰ ਨੇ ਇਹਦੇ ਵਿੱਚ। ਬਾਅਦ ਕਾਟਨ ਦੇ ਦੁਪੱਟੇ ਵਾਲੇ ਦੋ ਸੂਟ ਆਪਣੇ ਕੋਲੇ ਹੋਰ ਨੇ। ਇਹਨਾਂ ਨਾਲ ਦੁਪੱਟਾ ਹੈਗਾ ਜੀ ਕਾਟਨ ਦਾ, ਇਸ ਤਰ੍ਹਾਂ ਦਾ ਬਲੈਕ ਇਹਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਜੀ। ਦੇਖੋ, ਗਰਲਸ ਲੁੱਕ ਦਾ ਸੂਟ ਹੈ। ਦੇਖੋ ਜੀ, ਇਹ ਵਾਲਾ ਡਿਜ਼ਾਈਨ ਬਣਿਆ ਹੋਇਆ ਤੇ ਇਹਦੇ ਨਾਲ ਆਪਾਂ ਨੇ ਬਲੈਕ ਕਲਰ ਦੀ ਰੱਖੀ ਹੈ ਜੀ ਸਲਵਾਰ। ਤੁਸੀਂ ਇਹਦੇ ਨਾਲ ਚਾਹੇ ਪਲਾਜੋ ਬਣਾ ਸਕਦੇ ਹੋ, ਚਾਹੇ ਸਟ੍ਰੇਟ ਸਲਵਾਰ ਬਣਾ ਸਕਦੇ ਹੋ। ਕਮੀਜ਼ ਦੇ ਵਿੱਚੋਂ ਲੈ ਕੇ ਹਨਾ ਪੱਟੀ ਲਾ ਕੇ ਡਿਜ਼ਾਈਨ ਬਣਾ ਕੇ ਤੁਸੀਂ ਬਲੈਕ ਕਲਰ ਦਾ ਕਮੀਜ਼ ਤੇ ਲਾ ਕੇ ਕਿੱਦਾਂ ਵੀ ਡਿਜ਼ਾਈਨ ਬਣਾ ਸਕਦੇ ਹੋ, ਬਹੁਤ ਵਧੀਆ ਸੂਟ ਬਣ ਜਾਣਗੇ ਡਿਜ਼ਾਈਨਦਾਰ। ਇਸ ਤਰ੍ਹਾਂ ਇਹਦੇ ਨਾਲ ਹੈਗਾ ਜੀ ਕਾਟਨ ਦਾ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਫਲਾਵਰ ਮਿਲਣਗੇ, ਖੁੱਲਾ ਡੁੱਲਾ ਵਧੀਆ ਢਾਈ ਮੀਟਰ ਦਾ ਦੁਪੱਟਾ ਮਿਲੂਗਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਹਜ਼ਾਰ ਰੁਪਈਆ with dupatta, with shipping charge. Cotton ਵਧੀਆ ਮਿਲੂਗੀ ਜੀ ਤੁਹਾਨੂੰ, ਵਧੀਆ ਆਪਾਂ ਗਰੰਟੀ ਨਾਲ ਸੂਟ ਦੇਵਾਂਗੇ ਹਨਾ। ਜਿਨ੍ਹਾਂ ਕੋਲ ਆਪਣੇ ਸੂਟ ਚਲੇ ਗਏ ਨੇ ਉਹਨਾਂ ਨੂੰ ਪਤਾ ਵੀ ਆਪਾਂ ਕਿਵੇਂ ਦਾ ਫੈਬਰਿਕ ਆ ਜਿਹੜਾ ਤੁਹਾਡੇ ਤੱਕ ਪਹੁੰਚਾਉਂਦੇ ਆ। ਚਲੋ ਜੀ, ਅਗਲਾ ਸੂਟ ਹੈਗਾ ਫਰੋਜ਼ੀ ਕਲਰ ਦਾ, ਇਹ ਵੀ ਪ੍ਰਿੰਟ ਸੂਟ ਹੈ ਕਾਟਨ ਦਾ। ਇਹਦੇ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਜੀ, ਦੇਖੋ ਗਲੇ ਦੇ ਉੱਪਰ ਤੇ ਸਾਰੇ ਕਮੀਜ਼ ਦੇ ਵਿੱਚ ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ। ਇਹਦੇ ਨਾਲ ਇਸ ਤਰ੍ਹਾਂ ਦੀ ਹੈਗੀ ਹੈ ਜੀ ਮੈਚਿੰਗ ਸਲਵਾਰ ਤੇ ਇਹਦੇ ਨਾਲ ਇਸ ਤਰ੍ਹਾਂ ਦੁਪੱਟਾ ਰੱਖਿਆ ਹੋਇਆ ਜੀ। ਸਾਰੇ ਦੁਪੱਟੇ ਦੇ ਵਿੱਚ ਪ੍ਰਿੰਟ ਮਿਲੂਗਾ ਤੁਹਾਨੂੰ, ਕਾਟਨ ਦਾ ਦੁਪੱਟਾ ਇਹ ਪ੍ਰਿੰਟਡ। ਦੇਖੋ, ਜਿੱਦਾਂ ਦੇ ਫਲਾਵਰ ਡਿਜ਼ਾਈਨ ਸੂਟ ਦੇ ਵਿੱਚ ਬਣੇ ਹੋਏ ਨੇ, ਉਵੇਂ ਦਾ ਇਹ ਇਹਦੇ ਵਿੱਚ ਬਣਿਆ ਹੋਇਆ ਜੀ ਦੁਪੱਟੇ ਦੇ ਵਿੱਚ। ਇਹ ਸੂਟ ਦਾ ਪ੍ਰਾਈਸ ਵੀ ਹਜ਼ਾਰ ਰੁਪਏ ਰਹੂਗਾ ਜੀ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਦੇਖੋ ਜੀ, ਜੇ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਆ ਗਏ ਜੀ ਆਪਣੇ ਕੋਲੇ ਮੈਚਿੰਗ ਦੇ ਵਿੱਚ, ਇਹ ਵੀ ਪਿਓਰ ਕਾਟਨ ਦੇ ਸੂਟ ਨੇ। ਇਹਦੇ ਨਾਲ ਤੁਸੀਂ ਪਹਿਲਾਂ ਦੇਖਿਆ ਹੋਊਗਾ, ਮੈਂ ਟਿਸਟਾ ਦੇ ਸਾਨੂੰ ਇੱਕ ਸੂਟ ਪਿਆ ਮੇਰੇ ਕੋਲੇ, ਮੈਂ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਟਿਸਟਾ ਦਾ ਡਿਜ਼ਾਈਨ ਸੀਗਾ, ਉਹ ਥੋੜਾ ਜਿਹਾ ਪ੍ਰਾਈਸ ਜ਼ਿਆਦਾ ਸੀ, ਕਾਸਟਲੀ ਪੈ ਜਾਂਦਾ ਸੀ, ਹਰ ਇੱਕ ਭੈਣ ਦੇ ਹਨਾ ਬਜਟ 'ਚ ਨਹੀਂ ਆਉਣ ਵਾਲਾ ਸੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਗਿਆਰਾਂ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਸੇਮ ਡਿਜ਼ਾਈਨ ਹੈ ਜੀ, ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ ਤੁਹਾਨੂੰ। ਦੇਖੋ, ਤਿੰਨ ਕਲਰ ਨੇ ਇਹਦੇ ਵਿੱਚ, ਮਸਟਰਡ ਹੋ ਗਿਆ, ਪਰਪਲ ਹੋ ਗਿਆ ਤੇ ਇਸ ਤੋਂ ਬਾਅਦ ਹੈਗਾ ਇਸ ਤਰ੍ਹਾਂ ਦਾ ਸਕਾਈ ਬਲੂ। ਸੇਮ ਡਿਜ਼ਾਈਨ ਮਿਲੂਗਾ, ਸਲਵਾਰ ਦੇ ਵਿੱਚ ਤੁਹਾਨੂੰ ਹਲਕਾ ਸੈਲਫ ਪ੍ਰਿੰਟ ਮਿਲੂਗਾ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਮੈਂ ਤੁਹਾਨੂੰ ਦੂਸਰਾ ਡਿਜ਼ਾਈਨ ਵੀ ਦਿਖਾ ਦਿੰਦੀ ਹਾਂ। ਸੇਮ ਡਿਜ਼ਾਈਨ ਇਹੀ ਹੈ, ਇਹ ਕਾਟਨ ਦੇ ਵਿੱਚ ਆ ਗਿਆ ਜੀ, ਇਹ ਟਿਸਟਾ ਕਾਟਨ ਦੇ ਵਿੱਚ ਆ ਗਿਆ। ਇਸ ਕਰਕੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਰੁਪਏ। ਇਹਦੇ ਵਿੱਚ ਕਲਰ ਤੁਸੀਂ ਲੈ ਸਕਦੇ ਹੋ। ਜੇ ਤੁਸੀਂ ਟਿਸਟਾ ਕਾਟਨ ਦੇ ਲੈਣੇ ਨੇ, ਮੈਚਿੰਗ ਸੂਟ ਹੈ। ਜੇ ਤੁਸੀਂ ਨੇ ਇਹ ਕਾਟਨ ਦੇ ਲੈਣੇ ਨੇ, ਇਹ ਕਾਟਨ ਦੇ ਵਿੱਚ ਤਿੰਨ ਹੀ ਕਲਰ ਨੇ ਜੀ ਆਪਣੇ ਕੋਲੇ ਆ ਗਏ, ਤਿੰਨ ਕਲਰ ਨੇ। ਇਹਨਾਂ ਦਾ ਪ੍ਰਾਈਸ ਰਹੂਗਾ ਗਿਆਰਾਂ ਸੌ ਰੁਪਏ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਜੀ, ਲਓ ਜੀ ਸਕਰੀਨਸ਼ਾਟ, ਤੁਸੀਂ ਸੂਟ ਬੁੱਕ ਕਰੋ। ਮੇਰੀ ਭੈਣਾਂ ਨੂੰ ਰਿਕਵੈਸਟ ਹੈ ਜੀ, ਆਪਣੇ ਸੂਟ ਨੇ ਜਿਹੜੇ ਜਲਦੀ ਜਲਦੀ ਬੁੱਕ ਕਰ ਲਿਆ ਕਰੋ, ਫਿਰ ਬਾਅਦ ਦੇ ਵਿੱਚ ਕਲਰ ਨਹੀਂ ਮਿਲਦੇ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਮੈਂ ਤੁਹਾਨੂੰ ਅੱਠ ਨੌਂ ਸੂਟ ਦਿਖਾ ਦਿੱਤੇ ਨੇ, ਜੋ ਵੀ ਸੂਟ ਪਸੰਦ ਹੈ ਸਕਰੀਨਸ਼ਾਟ ਲਓ ਤੇ ਮੈਸੇਜ ਕਰੋ ਜੀ। ਤੁਸੀਂ ਇਹ ਨਾ ਸਮਝਿਓ ਹਨਾ ਵੀ ਹੁਣ ਇਹਨਾਂ ਦੀ ਲੱਤ ਪ੍ਰੋਬਲਮ ਚੱਲ ਰਹੀ ਹੈ, ਇਹਨਾਂ ਨੇ ਸੂਟ ਨਹੀਂ ਭੇਜਣੇ ਸਾਡੇ ਸਮੇਂ ਸਿਰ। ਤੁਹਾਡਾ ਕੰਮ ਹੈ ਜੀ, ਜੇ ਤੁਸੀਂ ਬੁਕਿੰਗ ਕਰ ਲਈ, ਪੇਮੈਂਟ ਕਰਤੀ ਜੀ, ਤੁਹਾਡਾ ਪਾਰਸਲ ਦੋ ਚਾਰ ਦਿਨ ਦੇ ਵਿੱਚ ਤੁਹਾਡੇ ਤੱਕ ਪਹੁੰਚ ਜੂਗਾ ਤੇ ਆਪਾਂ ਕਿਵੇਂ ਨਾ ਕਿਵੇਂ ਕਰਕੇ ਆਪਣਾ ਕੰਮ ਹੈ ਜਿਹੜਾ ਉਹ ਤਾਂ ਜਾਰੀ ਰੱਖਾਂਗੇ ਜੀ ਹਨਾ। ਤੁਹਾਨੂੰ ਵੀ ਰਿਕੁਐਸਟ ਹੈ ਜੀ, ਤੁਸੀਂ ਵੱਧ ਤੋਂ ਵੱਧ ਹੈਲਪ ਕਰੋ ਤੇ ਤਾਂ ਕਰਕੇ ਆਪਣਾ ਜਿਹੜਾ ਕੰਮ ਹੈ ਅੱਗੇ ਵੱਧ ਸਕੇ ਹਨਾ। ਹਰ ਇੱਕ ਨੂੰ ਹੀ ਐ ਹੁੰਦਾ ਵੀ ਆਪਣਾ ਕੰਮ ਨਾ ਰੁਕੇ, ਚਾਹੇ ਔਖਾ ਸੌਖਾ, ਹੁਣ ਤਕਲੀਫ ਕਿੰਨੀ ਮਰਜ਼ੀ ਹੋਵੇ ਜੀ, ਜਿਹੜਾ ਮੇਰਾ ਕੰਮ ਹੈ ਉਹ ਮੈਂ ਜ਼ਰੂਰ ਕਰੂੰਗੀ ਕਰੂੰਗੀ। ਇਹ ਨਹੀਂ ਹੈਗਾ ਵੀ ਆਪਾਂ ਕੰਮ ਛੱਡ ਕੇ ਪੈ ਜਾਂਗੇ, ਫਿਰ ਕੰਮ ਛੱਡ ਕੇ ਕੁਛ ਨਹੀਂ ਬਣਨਾ, ਮੁਸ਼ਕਲ ਹੋ ਜਾਂਦੀ ਹੈ। ਤੁਸੀਂ ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ, ਵੱਧ ਤੋਂ ਵੱਧ ਪਿਆਰ ਦਿਆ ਕਰੋ। ਪਤਾ ਕੀ ਹੈ, ਹਰੇਕ ਬੰਦੇ ਦਾ ਜਿਹਦੇ ਕੋਲੇ ਜ਼ਿਆਦਾ ਪੈਸਾ ਹੈ, ਜ਼ਿਆਦਾ ਉਹ ਹੈ, ਉਹ ਬੰਦਾ ਇਹ ਚੀਜ਼ਾਂ ਨੂੰ ਨਹੀਂ ਸਮਝਦਾ। ਆਪਣੇ ਵਰਗੇ ਨਾਰਮਲ ਜਿਹੜੇ ਬਸ। ਚਲੋ ਜੀ, ਮੈਂ ਤੁਹਾਨੂੰ ਕਈ ਸੂਟ ਦਿਖਾ ਦਿੱਤੇ ਨੇ, ਜੋ ਵੀ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।